ਸ਼੍ਰੀ ਵਾਹਿਗੁਰੂ ਸਾਹਿਬ ਜੀਓ ਸੁਰਠ ਮਹੱਲਾ ਪੰਜਵਾਂ ਗੁਰਪੁਰੇ ਚੜ੍ਹਨੀ ਲਾਇਆ ਹਰ ਸੰਗ ਸਹਾਈ ਪਾਇਆ ਜਹ ਜਾਈਏ ਤਹਾ ਸੁਹਿੰਨੇ ਕਰ ਕਿਰਪਾ ਪ੍ਰਭ ਮੇਨੇ ਗੁਰਪੁਰੇ ਜਹ ਜਾਈਏ ਤਹ ਸੁਹੇਲੇ ਕਰ ਕਿਰਪਾ ਪ੍ਰਭ ਮੇਲੇ ਹਾਲ ਗੋਣ ਗਾਮੋ ਸਦਾ ਸੁਭਾਈ ਮਨ ਚਿੰਦੇ ਸਗਲੇ ਫਲ ਪਾਵੋ ਜੀ ਕੈ ਸੰਗ ਸਹਾਈ ਰਹਾ ਨਾਰਾਇਣ ਪ੍ਰਾਨ ਅਧਾਰam ਸੰਤ ਜਨਾਰੇ ਨਾਰਾ ਬਦਕ ਕਉ ਨੀਤ ਕਰ ਲੈਨੇ ਕਰ ਕਿਰਪਾ ਹਰ ਜਸ ਦੀਨੇ ਪਾਰ ਬ੍ਰਹਮ ਕਰੇ ਪ੍ਰਤਪਾਲਾ ਸਦਜੀ ਸੰਗ ਰਖਵਾਲਾ ਹਰ ਦਿਨ ਰਹਿਨ ਕੀਰਤਨ ਗਾਈਏ ਬੋੜ ਨਜੋਨੀ ਪਾਈਏ ਜਿਸ ਦੇਵ ਪੁਰਖ ਵਿਦਾਤਾ ਹਰ ਰਸ ਤੈ ਨਹੀਂ ਜਾਤਾ ਜਮ ਕੰਕਰ ਨੇੜ ਨ ਆਇਆ ਸੁਖ ਨਾਨਕ ਸਰਨੀ ਪਾਇਆ ਜਿਸ ਦੇਵ ਪੁਰਖ ਵਿਦਾਤਾ ਸਤਿ ਨਹੀਂ ਜਾਂਦਾ ਜਮ ਕੰਕਰ ਨੇ ਨ ਆਇਆ ਸੋਖ ਨਾਨਕ ਸਰਨੀ ਪਾਇਆ ਵਾਹਿ ਗੁਰਜੀ ਕਾ ਖਾਲਸਾ ਵਾਹਿ ਗੁਰਜੀ ਕੀ ਫਤਿਹ